ਮਾਹੌਲ ਬੜਾ ਸੋਹਣਾ ਬਣਿਆ ਹੋਇਆ।
ਫੇਰ ਕੀ ਕਰਾਂ, ਸ਼ੇਰੋ ਸ਼ਾਇਰੀ ਕਰਦਾਂ?
ਹਾਂ, ਦੇਖੋ, ਸੁਣਨ ਵਾਲੇ ਸਰੋਤੇ ਬੈਠੇ ਆ ਮਾਲਪੁਰ ਦੇ ਸਾਰੇ।
ਮੇਰੀ ਤਾਂ ਇੱਕ ਸ਼ਰਤ ਹੈਗੀ ਆ।
ਹੈਂ?
ਮੈਂ ਸ਼ੇਰੋ ਸ਼ਾਇਰੀ ਤਾਂ ਕਰਨੀ ਆ ਕਿ ਜਿਹੜਾ ਸ਼ੇਰ ਮੈਂ ਬੋਲਾਂਗੀ ਹਿੰਦੀ 'ਚ, ਅੱਛਾ। ਉਹਦੀ ਤੁਸੀਂ ਪੰਜਾਬੀ ਬਣਾਉਣੀ ਆ ਤਾਂ ਗੱਲ ਕਰੀਏ।
ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਹਿੰਦੀ 'ਚ ਬੋਲੋ, ਮੈਂ ਪੰਜਾਬੀ ਬਣਾਊਂ, ਬੋਲੋ।
ਚਲੋ ਜੀ, ਸ਼ੇਰ ਅਰਜ਼ ਹੈ।
ਮੈਂ ਕਿਹਾ ਆਉਣ ਦਿਓ।
ਇੱਕ ਵਾਰ ਤਾੜੀਆਂ ਨਾਲ ਇਜਾਜ਼ਤ ਤਾਂ ਲੈ ਲਈਏ।
ਉਹ ਇਹਨਾਂ ਨੇ ਆਪੇ ਮਾਰੀ ਜਾਣੀਆਂ ਤਾਲੀਆਂ, ਟੈਨਸ਼ਨ ਨਾ ਲੈ ਤੂੰ।
शेर अर्ज है।
हैं।
सड़क के इस पार तेरे बाप का घर।
अच्छा।
सड़क के उस पार मेरे बाप का घर।
ਵਾਹ, ਵਾਹ, ਵਾਹ।
सड़क के इस पार तेरे बाप का घर, सड़क के उस पार मेरे बाप का घर।
हाँ। हाँ, हाँ।
हम मिलेंगे बीच सड़क में, ना जहाँ तेरे बाप का डर, ना मेरे बाप का डर।
ਵਾਹ ਬਈ ਵਾਹ, ਬੰਤ ਰਾਮਪੁਰੇ ਵਾਲਾ ਬਹੁਤ ਸਾਰਾ ਮਾਣ ਕਰ ਰਿਹਾ। ਤੇ ਮੈਂ ਹੁਣ ਇਹਦੀ ਮਿਹਰ ਮਿੱਤਰ ਸਾਹਿਬ ਪਤਾ ਕੀ ਜਵਾਬ ਦੋਗੇ?
ਕੀ?
ਮੈਂ ਕਿਹਾ ਸੜਕ ਤੋਂ ਪਰਲੇ ਪਾਸੇ ਤੁਹਾਡੇ ਬੁੜ੍ਹੇ ਦਾ ਘਰ ਤੇ ਸੜਕ ਦੇ ਇੱਧਰਲੇ ਪਾਸੇ ਸਾਡੇ ਬੁੜ੍ਹੇ ਦਾ ਘਰ। ਅਸੀਂ ਮਿਲਾਂਗੇ ਸੜਕ ਦੇ ਵਿਚਾਲੇ, ਜਿੱਥੇ ਨਾ ਤੁਹਾਡੇ ਬੁੜ੍ਹੇ ਦਾ ਡਰ, ਨਾ ਸਾਡੇ ਬੁੜ੍ਹੇ ਦਾ ਡਰ ਹੈ ਕਿ ਨਾ? ਆਉਣ ਦਿਓ, ਹੁਣ ਮੈਂ ਮਿਹਰ ਮਿੱਤਰ ਬਣ ਕੇ ਜਵਾਬ ਦੂੰ, ਆਉਣ ਦਿਓ।
ਮੇਰਾ ਅਗਲਾ ਸ਼ੇਰ ਅਰਜ਼ ਹੈ।
ਮੈਂ ਕਿਹਾ ਆਉਣ ਦਿਓ।
मेरी जुल्फों तले।
ਹਾਏ ਮੈਂ ਮਰ ਜਾਵਾਂ।
मेरी जुल्फों तले देखो शाम ढले।
ਇਹਦੀ ਪੰਜਾਬੀ ਸਿੱਧੀ ਬਣਦੀ ਆ।
ਹਾਏ ਜੀ, ਕੀ?
ਤੇਰੇ ਝਾਟੇ ਥੱਲੇ ਹਨੇਰਾ ਹੋ ਜਾਏ। ਮੈਂ ਕਿਹਾ ਆਉਣ ਦਿਓ ਹੁਣ ਤੁਸੀਂ।
ਅਰੇ ਭੋਟੂ ਸ਼ਾਹ ਜੀ।
ਮੈਂ ਕਿਹਾ ਬੋਲੋ।
ਤਾਰੀਫ ਕਰੋ ਮੇਰੀ।
ਤਾਰੀਫ ਕਰਾਂ?
ਹਾਂਜੀ।
ਤੇਰੇ ਵਾਲ ਬੜੇ ਸੋਹਣੇ ਆ।
ਸੋਹਣੇ ਆ ਤੇ ਕੀ ਕਰਾਂ?
ਉਸਤਰਾ ਲਿਆ ਕੇ ਟਿੰਡ ਕਰਾ ਲਾ। ਤਾਰੀਫ ਕਰਾਂ?
ਤਾਰੀਫ।
ਤੇਰੇ ਦੰਦ ਬੜੇ ਸੋਹਣੇ ਆ।
ਓਏ ਹੋਏ ਹੋਏ ਹੋਏ।
ਜੀ ਕਰਦਾ।
ਕੀ ਜੀ ਕਰਦਾ?
ਮੁੱਕਾ ਮਾਰ ਕੇ ਭੰਨ ਦਿਆਂ। ਤਾਰੀਫ ਕਰਾਂ? ਰੋਜ਼ ਰੋਜ਼ ਬਿਊਟੀ ਪਾਰਲਰ ਨਾ ਜਾਇਆ ਕਰੋ।
ਆਏ ਹਾਏ ਹਾਏ ਹਾਏ।
ਦੁਪਹਿਰੇ ਸ਼ਾਮ ਹੋ ਜਾਂਦੀ, ਜ਼ੁਲਫਾਂ ਨਾ ਲਹਿਰਾਇਆ ਕਰੋ।
ਓਏ ਹੋਏ ਹੋਏ।
ਜੇ ਲੋਕਾਂ ਦੀਆਂ ਨਜ਼ਰਾਂ ਤੋਂ ਬਚਣਾ ਹੈ,
ਨਾ ਫੇਰ ਕੀ ਕਰਿਆ ਕਰਾਂ ਭੋਟੂ ਸ਼ਾਹ?
ਗਲੇ 'ਚ ਹਰੀਆਂ ਮਿਰਚਾਂ ਤੇ ਨਿੰਬੂ ਲਟਕਾਇਆ ਕਰੋ। ਓ ਵਜਾ ਦਿਓ ਤਾਲੀਆਂ ਭਰਾਵਾ, ਮੈਂ ਸ਼ਾਇਰੀ ਕਰੀ ਜਾਂਦਾ, ਤੂੰ ਚੁੱਪ ਕਰਕੇ ਬੈਠੇ ਐ, ਕਮਾਲ ਦੀ ਗੱਲ ਐ।
ਭੋਟੂ ਸ਼ਾਹ ਜੀ।
ਹਾਂ।
ਮੈਨੂੰ ਮਹਿਫਿਲ ਤੇ ਸ਼ੇਰ ਅਰਜ਼ ਹੈ।
ਮੈਂ ਕਿਹਾ ਮਹਿਫਿਲ ਤੇ ਸ਼ੇਰ ਆਉਣ ਦਿਓ।
ਆਣ ਦਿਆਂ। भरी महफिल में।
भरी महफिल में।
भरी महफिल में ना जाने किसने किस किस को किस किया।
ਇਹਦੀ ਪੰਜਾਬੀ ਸਿੱਧੀ ਬਣਦੀ ਐ।
ਕੀ?
ਇੱਕ ਥਾਂ ਤੇ ਬੜੀ ਭੀੜ ਸੀ, ਪਤਾ ਨਹੀਂ ਕੌਣ ਕਿਹਦੀਆਂ ਕਿਹਦੀਆਂ ਚੁੰਮੀਆਂ ਲੈ ਗਿਆ। ਲੈ ਹੁਣ ਤਾਲੀਆਂ ਖਿੱਚ ਕੇ ਵਜਾ ਦਿਓ।
ਮੈਂ ਆਪਣੀ ਤਾਰੀਫ ਆਪ ਕਰਾਂ?
ਮੈਂ ਕਿਹਾ ਤੂੰ ਕਰ।
ਅੱਖ ਮੇਰੀ ਏ ਹਿਰਨੀ ਵਰਗੀ।
ਓਏ ਮੈਂ ਸਦਕੇ ਜਾਵਾਂ ਤੇ ਸ਼ੈਂਪੂ ਨਾਲ ਨਹਾਵਾਂ। ਆਉਣ ਦਿਓ।
ਟੋਰ ਮੇਰੀ ਏ ਮੋਰਨੀ ਵਰਗੀ।
ਕਮਾਲ ਦੀ ਗੱਲ ਐ।
ਤੇ ਗੁੱਸਾ ਮੇਰਾ ਏ ਸ਼ੇਰਨੀ ਵਰਗਾ।
ਤੇ ਮਰ ਫੇਰ ਜੰਗਲਾਂ ਜਾ, ਇੱਥੇ ਕਰਦੀ ਪਈ ਐ। ਕੰਮ ਤੇਰੇ ਜਾਨਵਰਾਂ ਵਾਲੇ, ਤੁਰੀ ਭੋਟੂ ਸ਼ਾਹ ਨਾਲ ਫਿਰਦੀ ਐ, ਕਮਾਲ ਦੀ ਗੱਲ ਐ।
ਮੇਰਾ ਦਿਲ ਕਰਦਾ ਮੈਂ ਤੇਰਾ ਕਤਲ ਕਰ ਦੇਵਾਂ।
ਓ ਤੂੰ ਮੇਰਾ ਕਤਲ ਕਿਵੇਂ ਕਰੇਂਗੀ ਸ਼ਦੈਣੇ?
क्योंकि मैं कातिल।
ਹਾਂ।
मैं कातिल, मेरी आंखें कातिल, मेरे आईब्रो कातिल, मेरे गाल कातिल, मेरे गालों पे लगा काला तिल कातिल।
ਬਣਾਈਏ ਪੰਜਾਬੀ?
ਪੰਜਾਬੀ ਬਣਾਓ।
ਓ ਸਾਲੀਏ ਤੂੰ ਖੂਨੀ, ਤੇਰੇ ਭਰਵੱਟੇ ਖੂਨੀ, ਤੇਰੇ ਡੇਲੇ ਖੂਨੀ, ਤੇਰੀਆਂ ਗੱਲ੍ਹਾਂ ਖੂਨੀ, ਤੇਰੀ ਗੱਲ੍ਹਾਂ ਤੇ ਲੱਗਾ ਮੋਕਾ ਖੂਨੀ, ਤੇ ਨੱਕ 'ਚ ਪਾਇਆ ਕੋਕਾ ਖੂਨੀ। ਕਮਾਲ ਦੀ ਗੱਲ ਐ, ਤਾਲੀਆਂ ਖਿੱਚ ਕੇ ਵਜਾ ਦਿਆ ਕਰੋ, ਐਂ ਗੱਲ ਬਣਦੀ ਆ।
ਭੋਟੂ ਸ਼ਾਹ ਜੀ, ਮੇਰਾ ਦਿਲ ਕਰਦਾ ਨਾ ਮੈਂ ਤੁਹਾਨੂੰ ਪੁਲਿਸ ਨੂੰ ਫੜਾ ਦੇਵਾਂ।
ਮੈਨੂੰ ਪੁਲਿਸ ਵਾਲਿਆਂ ਨੂੰ ਫੜਾ ਦੇਵਾਂ?
ਹਾਂ।
ਪੁਲਿਸ ਵਾਲੇ ਨਹੀਂ ਮੈਨੂੰ ਫੜਦੇ।
ਕਿਉਂ?
ਮੈਂ ਇੱਕ ਦਿਨ ਮੋਟਰਸਾਈਕਲ ਤੇ ਆਉਣਾ ਪਿਆ ਗੜ੍ਹਸ਼ੰਕਰ।
ਅੱਛਾ।
ਮੈਨੂੰ ਰੋਕ ਲਿਆ, ਚਾਬੀ ਕੱਢ ਲਈ।
ਅੱਛਾ।
ਚਾਬੀ ਕੱਢ ਕੇ ਕਹਿੰਦੇ ਪੁਲਿਸ ਵਾਲੇ, "ਓਏ ਸਾਡੇ ਮਗਰ ਆ ਜਾ।"
ਫੇਰ ਤੁਸੀਂ ਕੀ ਕੀਤਾ?
ਮੈਂ ਜੇਬ ਚੋਂ ਕੱਢ ਕੇ ਦੂਜੀ ਲਾਈ, ਮੈਂ ਕਿਹਾ ਹੁਣ ਤੂੰ ਮਗਰ ਆ ਜਾ। ਗੱਲਾਂ ਚੋਂ ਗੱਲ, ਬੰਤ ਰਾਮਪੁਰੇ ਵਾਲਾ ਹੈਂ, ਬਲਦੀ ਵਾਲਾ ਆ। ਬਾਈ ਦੀ ਸੋਹਣੀ ਡਿਊਟੀ ਲੱਗੀ, ਫੜ ਫੜ ਪੈਸੇ ਲਿਆਂਦਾ, ਚ ਘੁੰਮੀ ਜਾ। ਲਿਆ ਲਿਆ ਲਿਆ, ਮੀਟਰ ਕੱਟ ਕੇ ਗਏ ਹੋਏ, ਫਿਰ ਲਾ ਫੇਰੀ ਹੋਰ ਥੋੜ੍ਹੇ ਜਿਹੇ ਫੜ ਲਿਆ।
ਮੈਂ ਕਿਹਾ ਭੋਟੂ ਸ਼ਾਹ ਜੀ।
ਤਾਲੀਆਂ ਵਜਾ ਦਿਓ, ਇਹ ਰੱਬ ਦੀਆਂ ਰੂਹਾਂ ਹੁੰਦੀਆਂ ਏਦਾਂ ਦੀਆਂ, ਪਰਮਾਤਮਾ ਕੰਮੇ ਲਾਏ ਰੱਖਦਾ ਇਹਨਾਂ ਨੂੰ। ਹਾਂਜੀ।
ਹਿੰਦੀ ਦੀ ਗੱਲ ਕੀਤੀ ਸੀ।
ਹਾਂਜੀ।
ਕਿਉਂ ਨਾ ਮੈਂ ਦੱਸ ਹੀ ਦੇਵਾਂ ਕਿ ਮੈਂ ਆਪਣੀ ਫਿਲਮ ਬਣਾ ਰਹੀ ਹਾਂ ਇੱਕ।
ਕਿਹੜੀ ਫਿਲਮ ਬਣਾ ਰਹੀ ਆ ਤੂੰ?
ਇਹ ਸ਼ੋਲੇ।
ਛੋਲੇ ਬਣਾ ਰਹੀ, ਰਾਜਮਾਂਹ ਮਹਿੰਗੇ ਹੋ ਗਏ ਆ? ਸਬਜ਼ੀ ਤੈਨੂੰ ਬਣਾਣੀ ਨਹੀਂ ਆਉਂਦੀ, ਪਿਓ ਵਾਲੀਆਂ ਫਿਲਮਾਂ ਬਣਾਉਣ ਤੁਰੀ ਆਂ ਤੂੰ, ਹੈਂ? ਬਹੁਤ ਸਾਰਾ ਮਾਣ, ਸਾਰਿਆਂ ਨੇ ਵੱਧ ਚੜ੍ਹ ਕੇ ਮਾਣ ਕੀਤਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੇ ਸ਼ੋਲੇ ਫਿਲਮ ਇੱਥੇ ਬਣਾ ਕੇ ਦਿਖਾਓ।
ਤੁਹਾਨੂੰ ਪਤਾ ਸ਼ੋਲੇ ਫਿਲਮ 'ਚ ਮੈਂ ਕਰ ਕੀ ਰਹੀ ਹਾਂ?
ਮੈਨੂੰ ਨਹੀਂ ਪਤਾ, ਦੱਸੋ ਕੀ ਕਰ ਰਹੇ ਹੋ?
ਮੇਰੇ ਕੋਲ ਹੁਣ ਬਚ ਕੇ ਰਹਿਓ।
ਹਾਂ।
ਮੈਂ ਸ਼ੋਲੇ ਫਿਲਮ ਵਿੱਚ ਗੱਬਰ, ਗੱਬਰ, ਗੱਬਰ ਦੀ ਭੈਣ ਦਾ ਰੋਲ ਕਰ ਰਹੀ ਹਾਂ।
ਹਾਂ। ਇੱਥੇ ਦੱਸੋ ਗੱਬਰ ਦੀ ਭੈਣ ਕਿੱਦਾਂ ਆਊਗੀ ਮੇਲੇ 'ਚ, ਦੱਸੋ।
ਮੇਲੇ 'ਚ ਕਿੱਦਾਂ ਆਊਗੀ?
ਹਾਂ, ਦੱਸੋ।
ਦਗੜ, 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 ਦਗੜ।
ਇਹ ਘੋੜਾ ਸਾਲਾ ਪਹਿਲਾਂ ਆ ਗਿਆ, ਗੱਬਰ ਦੀ ਭੈਣ ਨੇ ਸਾਈਕਲ ਤੇ ਆਉਣਾ ਹੈ। ਹੈਂ?
ਚਲੋ, ਮੈਂ ਦੱਸਦੀ ਕਿੱਦਾਂ।
ਹਾਂ, ਡਾਇਲੌਗ ਬੋਲੋ, ਡਾਇਲੌਗ ਸ਼ੁਰੂ ਕਰੋ।
ਪਰੇ ਹਟ ਜਾਓ।
ਤੈਂ ਰਕਸ਼ਾ ਲੰਘਾਉਣਾ? ਇਹ ਡਾਇਲੌਗ ਆ ਫਿਲਮ ਦੇ?
अरे ओ कालिया।
ਤੇਰਾ ਬੇੜਾ ਗਰਕ ਹੋ ਜੇ, ਮੈਂ 10 ਕਰੀਮਾਂ ਲਾ ਕੇ ਮੂੰਹ ਚਿੱਟਾ ਕੀਤਾ, ਤੂੰ ਮੈਨੂੰ ਕਾਲੀਆ ਕਹੀ ਜਾਨੀ। ਮੈਨੂੰ ਗੱਬਰ ਦੀ ਭੈਣ ਅੰਨ੍ਹੀ ਲੱਗਦੀ ਆ, ਹੈਂ?
अरे ओ कालिया।
ਹਾਂ।
कितने आदमी थे?
ਮੈਨੂੰ ਕੀ ਪਤਾ, ਮੈਂ ਤਾਂ ਤੀਵੀਆਂ ਗਿਣਦਾ ਪਿਆ ਸੀ, ਮੈਨੂੰ ਪਤਾ ਹੀ ਨਹੀਂ।
ये हाथ, ये हाथ हमको दे दे ठाकुर।
ਹਾਂ। ਨਾ ਤੇਰੇ ਕੋਲ ਆਪਦੇ ਹੱਥ ਹੈ ਨਹੀਂ ਗੇ? ਤੈਂ ਚਾਰ ਹੱਥ ਲਾ ਕੇ ਚੁੜੇਲ ਬਣਨਾ, ਵੱਡੀ ਗੱਬਰ ਦੀ ਭੈਣ ਬਣੀ ਫਿਰਦੀ ਆ।
ये वो हाथ हैं।
ਹਾਂ।
ये वो हाथ हैं।
ਜਿਹੜੇ ਸਾਰੀ ਜ਼ਿੰਦਗੀ ਤਮਾਕੂ ਮਲਦੇ ਰਹੇ ਆ। ਮੈਂ ਕਿਤੇ ਸ਼ੋਲੇ ਫਿਲਮ ਨਹੀਂ ਦੇਖੀ।
ਅਰੇ ਸ਼ਮੀਆ।
ਉਹ ਪੈਸੇ ਫੜ ਲੈਂਦੇ, ਡੇਲੇ ਕੱਢਣ ਡਿਆ ਈ। ਮੈਨੂੰ ਲੱਗਦਾ ਇੱਟ ਹੀ ਨਾ ਮਾਰੇ ਚੱਕ ਕੇ ਨਾ, ਮੈਂ ਤੇਰੇ ਪਿਓ ਦਾ ਨੌਕਰ ਹਾਂ, 10 ਰੁਪਏ ਫੜ ਕੇ ਖੜਾ। ਲੈਣੇ ਲੈ, ਨਹੀਂ ਤਾਂ ਮੈਂ ਚੱਲਿਆ। ਬਹੁਤ ਸਾਰਾ ਮਾਣ। ਹੁਣ ਨਾਂ ਕਿਹਦਾ ਬਾਈ?
ਬੰਤ ਰਾਈਟਰ, ਕਿੱਥੇ ਦਾ ਮੇਰਾ ਵੀਰ? ਪਾਲਦੀ ਦਾ। ਵਾਹ ਜੀ ਵਾਹ, ਬਹੁਤ ਸਾਰੇ ਗੀਤ ਲਿਖੇ ਮੇਰੇ ਵੀਰ ਨੇ। ਮੈਂ ਸੁਣੇ ਸਾਣੇ ਤਾਂ ਹੈ ਨਹੀਂ ਕਦੀ, ਬਹੁਤ ਗੀਤ ਲਿਖੇ, ਤਾਲੀਆਂ ਵਜਾ ਦਿਓ ਖਿੱਚ ਕੇ। ਇਹ ਮੇਰੇ ਵੀਰ ਦੀ ਰੂਹ ਖਿੜੀ ਏ, ਇਹਨੇ ਹੁਣ ਫੜ ਕੇ ਲਿਆਉਣੇ, ਪਿੱਛੇ ਨੂੰ ਚੱਲਿਆ ਹੁਣ ਪਰੇ ਕਿਤੇ। ਇੱਧਰ ਚੱਬੇ ਵੱਲ ਨਾ ਚੱਲ ਜੀਂ ਭਰਾ, ਮੈਨੂੰ ਡਰ ਏ, ਨੇੜੇ ਮੁੜੇਂ ਕਿਤੇ। ਹਾਂ।
ਵੈਸੇ ਭੋਟੂ ਸ਼ਾਹ ਜੀ, ਇਹ ਜਿਹੜੀ ਕਾਮੇਡੀ ਆ, ਤੁਹਾਨੂੰ ਜਿੱਦਾਂ ਗੱਲਾਂ ਕਿੱਥੋਂ ਮਿਲਦੀਆਂ ਨੇ?
ਗੱਲਾਂ ਸੁਆਹ ਕੁੜੀਏ ਘਰੋਂ ਹੀ ਮਿਲਦੀਆਂ, ਸੜਕਾਂ ਤੋਂ ਮਿਲਦੀਆਂ ਆ। ਸਾਡੇ ਇੱਕ ਬੰਦਾ ਮੁਹੱਲੇ 'ਚ ਲੱਡੂ ਵੇਚਣ ਆਉਂਦਾ। ਅੱਛਾ। ਉਹ ਮੈਨੂੰ ਐਂ ਲੱਗਦਾ ਜਿਵੇਂ ਉਹਦਾ ਮੁੰਡਾ ਕੋਈ ਲੱਡੂ ਆਪ ਗੁਆਚਾ ਹੋਇਆ। ਉਹ ਲੱਡੂ ਕਿਵੇਂ ਵੇਚਦਾ?
ਕਿਵੇਂ?
ਲੱਡੂ, ਲੱਡੂ ਓਏ, ਹਾਏ ਲੱਡੂ, ਉਹ ਤੇਰਾ ਬੇੜਾ ਗਰਕ। ਮੈਂ ਕਿਹਾ ਲੱਡੂ ਵੇਚ, ਤੂੰ ਤਾਂ ਮੁੰਡਾ ਲੱਭੀ ਜਾਣਾ ਆਪਣਾ, ਹੈਂ? ਉਹ ਮੈਂ ਪਰਸੋਂ ਮੇਰਾ ਬਠਿੰਡੇ ਪ੍ਰੋਗਰਾਮ ਸੀ। ਅੱਛਾ। ਮੈਂ ਆਪਣੀ ਘਰ ਦੀ ਨੂੰ ਫੋਨ ਕੀਤਾ। ਅੱਛਾ। ਮੈਂ ਕਿਹਾ ਖਾਣ ਨੂੰ ਕੀ ਬਣਾਇਆ, ਪਤਾ ਕੀ ਕਹਿੰਦੀ?
ਕੀ ਕਹਿੰਦੀ?
ਉਹ ਕਿਤੇ ਗੁੱਸੇ 'ਚ ਕਹਿੰਦੀ, ਜ਼ਹਿਰ ਬਣਾਈ ਆ। ਮੈਂ ਕਿਹਾ ਵੀ ਮੈਂ ਤਾਂ ਲੇਟ ਹੋ ਜਾਣਾ, ਤੂੰ ਖਾ ਕੇ ਸੌਂ ਜਾਈਂ। ਘਰੋਂ ਕਾਮੇਡੀ ਨਿਕਲਦੀ ਆ, ਕਿੱਥੋਂ ਨਿਕਲਣੀ ਕਾਮੇਡੀ?
ਮੈਂ ਕਿਹਾ ਕਾਮੇਡੀ ਇੰਨੀ ਵਧੀਆ ਕਰਦੇ ਹੋ।
ਮੈਂ ਹਾਂ ਆਪਣੀ ਗਵਾਂਢਣ ਨੂੰ ਕਿਹਾ। ਅੱਛਾ। ਮੈਂ ਕਿਹਾ ਮੈਂ ਬਾਬਾ ਜੀ ਦੇ ਪ੍ਰੋਗਰਾਮ ਤੇ ਜਾਣਾ ਵਾ।
ਹਾਂ ਹਾਂ।
ਤੇ ਇਧਰੋਂ ਪਹਿਲਾਂ ਮਹਿੰਦਰ ਆ ਗਿਆ। ਜੈਲਾ ਪੂਰੀ ਲਾਹੌਰ ਚ ਹੈ, ਲਈ ਆਉਂਦਾ ਫੜ ਕੇ। ਹਾਂ ਹੁਣ ਬਾਈ, ਕਿਹਦਾ ਨਾਂ? ਬੈਲੀ ਯਾਰ ਦਾ, ਦਿਨੇ ਦਿਖਾ ਦੂੰ ਤਾਰੇ ਤੇ ਮੈਂ ਮਿਲਦਾ ਫਗਵਾੜੇ। ਤਾਲੀਆਂ ਵਜਾਓ ਜ਼ਰਾ, ਬੈਲੀ ਯਾਰ ਦਾ, ਦਿਨੇ ਦਿਖਾ ਦੂੰ ਤਾਰੇ। ਜਿਸ ਮੇਰੇ ਬਾਈ ਨੇ ਲਿਖਿਆ, ਉਹ ਤੋਂ ਫੜ ਲਿਆ। ਚੱਲਿਆ, ਸੋਹਣੇ ਕੰਮ ਲੱਗਾ, ਚਾਹ ਚੂਹ ਪਿਆ ਦਈਂ ਉਹਨੂੰ ਵੀ। ਬਹੁਤ ਸਾਰਾ ਮਾਣ, ਬੜਾ ਸਤਿਕਾਰ। ਹਾਂਜੀ।
ਤੇ ਤੁਸੀਂ ਆਣਾ ਸੀ ਪ੍ਰੋਗਰਾਮ ਤੇ, ਆਪਣੀ ਗਵਾਂਢਣ ਦੇ ਘਰ ਗਏ, ਕੀ ਕਰਨ ਗਏ ਗਵਾਂਢਣ ਘਰ?
ਮੈਂ ਕਿਹਾ ਭਾਬੀ ਜੀ, ਮੈਂ ਮਾਲਪੁਰ ਜਾਣਾ ਬਾਬੇ ਮੱਦੂਆਣੇ ਦੇ, ਮਾੜੀ ਜਿਹੀ ਪ੍ਰੈਸ ਦਿਓ, ਸਾਡੀ ਖਰਾਬ ਹੋ ਗਈ ਆ ਕੱਪੜਿਆਂ ਤੇ ਫੇਰਨੀ। ਪਤਾ ਕੀ ਕਹਿੰਦੀ?
ਕੀ ਕਹਿੰਦੀ?
ਕਹਿੰਦੀ, ਭੋਟੂ ਸ਼ਾਹ ਜੀ, ਅਸੀਂ ਪ੍ਰੈਸ ਬਾਹਰ ਨਹੀਂ ਕੱਢਦੇ, ਕੱਪੜੇ ਲਿਆਓ, ਇੱਥੇ ਫੇਰ ਲਓ। ਅੱਧੇ ਘੰਟੇ ਬਾਅਦ ਸਾਡੇ ਘਰੋਂ ਝਾੜੂ ਮੰਗਣ ਆ ਗਈ।
ਫੇਰ?
ਕਹਿੰਦੀ, ਭੋਟੂ ਸ਼ਾਹ ਜੀ, ਝਾੜੂ ਤਾਂ ਦਿਓ।
ਤੁਸੀਂ ਦੇ ਦਿੱਤਾ?
ਮੈਂ ਕਿਹਾ ਏਦਾਂ ਜੀ, ਅਸੀਂ ਵੀ ਝਾੜੂ ਬਾਹਰ ਨਹੀਂ ਕੱਢਦੇ, ਫੇਰਨਾ ਤੇ ਇੱਥੇ ਫੇਰ ਲਓ। ਵਜਾ ਦਿਓ ਤਾਲੀਆਂ ਖਿੱਚ ਕੇ।
ਮੈਂ ਕਿਹਾ ਭੋਟੂ ਸ਼ਾਹ ਜੀ, ਇੱਕ ਦਿਨ ਨਾ ਸਤਸੰਗ ਹੁੰਦਾ ਪਿਆ, ਮੇਰੀ ਬੜੀ ਲਗਨ ਲੱਗੀ। ਅੱਛਾ। ਪਤਾ ਕਿਹੜਾ ਸਤਸੰਗ ਚੱਲਦਾ ਸੀ?
ਹਾਂ, ਹਾਂ।
ਮੈਂ ਬਲਿਹਾਰੇ ਜਾਵਾਂ, ਸਤਿਗੁਰੂ ਜੀ ਬੈਠੇ ਜਿੱਥੇ ਆਣ ਕੇ।
ਹਾਂ, ਮੂਹਰੇ ਮੇਰੇ ਖਿਆਲ ਇੱਕ ਮਾਈ ਬੈਠੀ ਸੀ, ਉਹਨੇ ਮੁੰਡੇ ਨੂੰ ਗੋਦੀ 'ਚ ਬਿਠਾ ਕੇ ਕਹਿ ਰਹੀ ਹੈ, ਮੈਂ ਫਗਵਾੜੇ ਜਾਵਾਂ ਜਿੱਥੇ ਮੇਰੇ ਪੱਪੂ ਜੀ ਦੇ ਨਾਨਕੇ। ਤੋ ਧਿਆਨ ਜਿਹੜਾ ਰੱਖਣਾ ਚਾਹੀਦਾ, ਜਿੱਥੇ ਆਪਾਂ ਬੈਠੇ ਆਂ, ਜੋ ਸੁਣ ਰਹੇ ਆਂ, ਜੋ ਕਰ ਰਹੇ ਆਂ, ਉਹ 'ਚ ਸਾਡਾ ਧਿਆਨ ਹੋਣਾ ਚਾਹੀਦਾ। ਹਾਂਜੀ, ਮੇਰੇ ਬਾਰੇ ਦੱਸੋ, ਕੀ ਦੱਸਣਾ?
ਤੁਹਾਡੇ ਬਾਰੇ ਕੀ ਦੱਸਾਂ?
ਦੱਸੋ।
ਭੋਟੂ ਸ਼ਾਹ। ਹਾਂ। ਵੱਡਾ ਭੋਟੂ ਸ਼ਾਹ ਬਣਿਆ ਫਿਰਦਾ ਏ। ਇਹ ਨਾ ਬੜੀ ਕੁੱਤੀ ਚੀਜ਼ ਐ।
ਮੈਂ ਕੀ ਆਂ?
ਬੜੀ ਕੁੱਤੀ ਚੀਜ਼ ਐ।
ਨਹੀਂ, ਮੈਂ ਤਾਂ ਕੱਲੀ ਚੀਜ਼ ਹੀ ਆਂ।
ਤੇ ਕੁੱਤੀ?
ਕੁੱਤੀ ਇਹਨਾਂ ਨੂੰ ਪਤਾ ਲੱਗ ਗਿਆ, ਤੈਨੂੰ ਠਹਿਰ ਕੇ ਲੱਗ ਜਾਊਗਾ।
ਤਾਲੀਆਂ ਖਿੱਚ ਕੇ ਵਜਾ ਦਿਓ। ٹھیک ہے بابا ਜੀ, ਇੰਨੀ ਕੁ ਹਾਜ਼ਰੀ, ਬਾਕੀ ਮੈਂ ਇੱਥੇ ਤੁਹਾਡੇ ਕੋਲ ਹੀ ਹਾਂ, ਕੋਈ ਗੱਲ ਨਹੀਂ। ਔਰ ਮਨਮੋਹਨ ਭਾਜੀ ਦਾ ਮਿਊਜ਼ੀਕਲ ਪਰਿਵਾਰ ਪਹੁੰਚ ਚੁੱਕਾ, ਸਾਰਿਆਂ ਨੂੰ ਮੈਂ ਜੀ ਆਇਆਂ ਕਹਿਣਾ। ਬਹੁਤ ਸੁਲਝੇ ਹੋਏ ਮਿਊਜ਼ੀਸ਼ੀਅਨ ਸਾਹਿਬਾਨ ਜਿੰਨੇ ਵੀ ਭਾਜੀ ਨਾਲ ਕੰਮ ਕਰਦੇ ਨੇ, ਪੰਜਾਬੀ ਵਿਰਸਾ ਬਾਹਰਲੇ ਮੁਲਕਾਂ ਤੱਕ ਸਾਰੇ ਮੇਰੇ ਵੀਰ ਘੁੰਮ ਕੇ ਆਏ ਨੇ, ਸਾਨੂੰ ਵੀ ਮੌਕਾ ਮਿਲਿਆ। ਬਾਕੀ ਮੈਂ ਤੁਹਾਡੇ ਕੋਲ ਹੀ ਆ, ਜਾਇਓ ਕਿਤੇ ਨਾ, ਭਾਜੀ ਵੀ ਤੁਹਾਡੇ ਕੋਲ ਹੀ ਆ, ਕਿਉਂਕਿ ਭਾਜੀ ਹੁਣਾਂ ਦਾ ਏਰੀਆ ਇਹ ਹੈ ਵਾਰਸ ਭਾਜੀ ਦਾ, ਤੇ ਮੇਰਾ ਵੀ ਏਰੀਆ ਹੈ। ਮੈਂ ਪਹਿਲਾਂ ਵੀ ਤੁਹਾਨੂੰ ਦੱਸਦਾ ਹੁੰਦਾ, ਬਿਲਕੁਲ ਗੜ੍ਹਸ਼ੰਕਰ ਦੇ ਨਾਲ ਮੇਰਾ ਪਿੰਡ ਰੋੜ ਮਜਾਰਾ, ਜਿੱਥੇ ਦਾ ਮੇਰਾ ਜਨਮ ਹੈ। ਤਾਲੀਆਂ ਵਜਾ ਦਿਓ, ਮੈਂ ਵੀ ਇੱਥੇ ਦਾ। ਸਾਡੇ ਇਲਾਕੇ ਦੀ ਖੁਸ਼ੀ ਹੈ ਕਿ ਬਹੁਤ ਸਾਰੇ ਪੰਜਾਬੀ ਕਲਾਕਾਰ ਇੰਡਸਟਰੀ ਨੂੰ ਸਾਡੇ ਏਰੀਏ ਨੇ ਦਿੱਤੇ ਆ। ਔਰ ਇਹ ਮਿੱਟੀ ਇਦਾਂ ਦੀ ਹੁੰਦੀ ਆ, ਇਹ ਭਾਗਾਂ ਵਾਲੀ ਮਿੱਟੀ ਆ ਜਿੱਥੇ ਤੁਸੀਂ ਬੈਠੇ ਪ੍ਰੋਗਰਾਮ ਦੇਖ ਰਹੇ ਹੋ, ਸੁਣ ਰਹੇ ਹੋ। ਹਾਂਜੀ, ਇਕੱਠੇ ਕਰ ਲਓ, ਕਈਆਂ ਨਾਲ ਕਰ ਲਓ, ਇਹ ਕਿਹੜੇ ਬਹੁਤ ਆ। ਦਿਲਾਂ 'ਚ ਪਿਆਰ ਚਾਹੀਦਾ, ਬਾਕੀ ਸਭ ਕੁਝ ਪਰਮਾਤਮਾ ਨੇ ਦਿੱਤਾ ਹੋਇਆ ਆ। ਜੈਲਾ ਹੁਣ ਚਾਹ ਹੀ ਲਿਆਇਆ, ਪੈਸੇ ਨਹੀਂ ਦਿੱਤੇ ਕਿਸੇ ਨੇ। ਚਾਹ ਹੀ ਚੱਕ ਲਿਆ, ਕਹਿੰਦਾ ਭਾਈ ਆਹ ਹੀ। ਇਹ ਵੀ ਰਾਈਟਰ ਨੇ ਦਿੱਤੀ ਕਿਸੇ ਨੇ? ਕਿਹੜਾ? ਤੁਹਾਡਾ ਲਿਖਿਆ? ਮਹਾਰਾਜ, ਤਾਲੀਆਂ ਵਜਾ ਦਿਓ ਬੰਦੇ ਦਾ, ਕਿਆ ਬਾਤ ਹੈ, ਰਾਈਟਰ ਬਹੁਤ ਵਧੀਆ ਫੇਰ ਭਾ ਤੂੰ। ਫੇਰ ਮੈਂ ਚਾਹ ਜ਼ਰੂਰ ਪੀਊਂਗਾ ਤੇਰੇ ਹੱਥ ਦੀ, ਠੀਕ ਹੈ? ਇਹ ਨਹੀਂ ਪੀਂਦੀ, ਇਹਨੇ ਨਹੀਂ ਪੀਣੀ, ਇਹ ਘਰ ਹੀ ਨਹੀਂ ਪੀਂਦੀ, ਇਹਨੇ ਬਾਹਰ ਕਿੱਥੋਂ ਪੀਣੀ ਚਾਹ? ਕੋਈ ਨਹੀਂ, ਕੋਈ ਨਹੀਂ ਵੀਰਾ, ਬਸ ਤੇਰਾ ਪਿਆਰ, ਤੇਰੀ ਮੁਹੱਬਤ ਯਾਰ, ਤੈਨੂੰ ਸਲੂਟ ਆ। ਪਰਮਾਤਮਾ ਤੇਰੀ ਸੋਚ ਨੂੰ ਹੋਰ ਵਧੀਆ ਰੱਖੇ ਤਾਂ ਕਿ ਵਧੀਆ ਤੋਂ ਵਧੀਆ ਤੂੰ ਗੀਤ ਲਿਖੇਂ। ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ। ਜਿੰਨੀ ਵੀ ਸੰਗਤ ਇੱਥੇ ਬੈਠੀ ਹੈ, ਸਾਰਿਆਂ ਦੇ ਬਾਬਾ ਮੱਧੂਆਣਾ ਜੀ ਖੁਸ਼ੀਆਂ ਖਿਆਲ ਪੂਰੇ ਕਰੇ, ਜਿੰਨੇ ਉਹਦੀ ਹਜ਼ੂਰੀ 'ਚ ਬੈਠੇ ਨੇ। ਲਓ, ਮਾਈਕ ਹੈਂਡ ਓਵਰ ਕਰ ਰਹੇ ਹਾਂ ਜਿਨ੍ਹਾਂ ਨੇ ਸਟੇਜ ਅੱਗੇ ਚਲਾਉਣੀ। ਬਾਕੀ ਮੈਂ ਇੱਥੇ ਹਾਂ ਜੀ, ਜਦ ਮਰਜ਼ੀ ਹਾਕ ਮਾਰ ਲਿਓ। Thank you.